ਖੂਹੇ ਤੋਂ ਪਾਣੀ ਭਰੇਂਦੀ ਏ ਮੁਟਿਆਰੇ ਨੀ, ਕੋਈ ਪਾਣੀ ਦਾ ਘੁੱਟ ਪਿਲਾ ਬਾਕੀਏ ਨਾਰੇ ਨੀ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ Atlas of Punjab ਤੇ। ਜਿਵੇਂ ਤੁਸੀਂ ਪਹਿਲਾਂ ਗਾਣੇ ਵਿੱਚ ਸੁਣਿਆ ਹੀ ਹੈ ਕਿ ਇਸ ਵਿੱਚ ਅਸੀਂ ਖੂਹ ਦਾ ਜ਼ਿਕਰ ਕੀਤਾ ਹੈ ਤੇ ਅੱਜ ਅਸੀਂ ਤੁਹਾਨੂੰ ਖੂਹ ਨਾਲ ਹੀ ਸੰਬੰਧਿਤ ਬੋਕੇ ਬਾਰੇ ਦੱਸਾਂਗੇ, ਜਿਹੜਾ ਕਿ ਹੁਣ ਬਿਲਕੁਲ ਅਲੋਪ ਹੋ ਚੁੱਕਿਆ ਹੈ। ਬੋਕਾ ਚਮੜੇ ਦੇ ਬਣੇ ਉਸ ਡੋਲ ਨੂੰ ਕਿਹਾ ਜਾਂਦਾ ਹੈ ਜਿਸ ਦੀ ਵਰਤੋਂ ਖੂਹ ਵਿੱਚੋਂ ਪਾਣੀ ਕੱਢਣ ਲਈ ਕੀਤੀ ਜਾਂਦੀ ਹੈ। ਬੋਕਾ ਆਮ ਤੌਰ 'ਤੇ ਬੱਕਰੇ ਦੇ ਚਮੜੇ ਨਾਲ ਬਣਾਇਆ ਜਾਂਦਾ ਹੈ। ਬੋਕੇ ਦੀ ਸ਼ਕਲ ਗੋਲ ਡੋਲ ਜਿਹੀ ਹੁੰਦੀ ਹੈ, ਜਿਸ ਦੇ ਮੂੰਹ ਵਾਲੇ ਹਿੱਸੇ ਉੱਤੇ ਲੋਹੇ ਦਾ ਕੜਾ ਲੱਗਿਆ ਹੁੰਦਾ ਹੈ ਅਤੇ ਇਸ ਦੇ ਨਾਲ ਲੱਜ ਬੰਨ੍ਹੀ ਜਾਂਦੀ ਹੈ। ਲੱਜ ਇੱਕ ਰੱਸੀ ਨੂੰ ਕਹਿੰਦੇ ਹਨ, ਜਿਸ ਨਾਲ ਖੂਹ ਵਿੱਚੋਂ ਪਾਣੀ ਨਾਲ ਭਰਿਆ ਬੋਕਾ ਉੱਪਰ ਵੱਲ ਖਿੱਚਿਆ ਜਾਂਦਾ ਹੈ। ਖੂਹ ਦੀ ਮੌਣ ਨਾਲ ਹੀ ਪੌਣੀ ਗੱਡੀ ਜਾਂਦੀ ਹੈ। ਇਸ ਪੌਣੀ ਰਾਹੀਂ ਹੀ ਬੋਕਾ ਖੂਹ ਵਿੱਚ ਲਮਕਾ ਕੇ ਬੋਕੇ ਵਿੱਚੋਂ ਪਾਣੀ ਕੱਢਿਆ ਜਾਂਦਾ ਹੈ। ਬੋਕੇ ਦੀ ਵਰਤੋਂ ਜ਼ਿਆਦਾਤਰ ਝੌਰ ਜਾਤੀ ਦੇ ਲੋਕਾਂ ਦੁਆਰਾ ਕੀਤੀ ਜਾਂਦੀ ਸੀ, ਕਿਉਂਕਿ ਖੂਹਾਂ ਵਿੱਚੋਂ ਪਾਣੀ ਕੱਢਣ ਦਾ ਕੰਮ ਅਤੇ ਕੱਢ ਕੇ ਘਰਾਂ ਤੱਕ ਪਹੁੰਚਾਉਣ ਦਾ ਕੰਮ ਝੌਰ ਹੀ ਕਰਦੇ ਸਨ। ਕੂਕੇ ਸੰਪਰਦਾਇ ਦੇ ਲੋਕ ਉਸ ਖੂਹ ਵਿੱਚੋਂ ਪਾਣੀ ਨਹੀਂ ਪੀਂਦੇ ਸਨ ਜਿਸ ਵਿੱਚ ਬੋਕੇ ਦੀ ਵਰਤੋਂ ਕੀਤੀ ਜਾਂਦੀ ਸੀ, ਕਿਉਂਕਿ ਉਹ ਜੀਵ ਹੱਤਿਆ ਦੇ ਵਿਰੋਧ ਵਿੱਚ ਸਨ, ਜਦਕਿ ਬੋਕਾ ਬੱਕਰੇ ਦੀ ਚਮੜੀ ਦਾ ਬਣਾਇਆ ਜਾਂਦਾ ਸੀ, ਜਿਸ ਕਰਕੇ ਉਹ ਬੋਕੇ ਵਾਲੇ ਖੂਹਾਂ ਵਿੱਚੋਂ ਪਾਣੀ ਨਹੀਂ ਪੀਂਦੇ ਸਨ। ਅਜੋਕੇ ਸਮੇਂ ਦੇ ਵਿੱਚ ਨਾ ਤਾਂ ਖੂਹ ਰਹੇ ਅਤੇ ਨਾ ਹੀ ਬੋਕੇ, ਜਿਸ ਕਰਕੇ ਇਹਨਾਂ ਬਾਰੇ ਕਿਸੇ ਨੂੰ ਬਹੁਤਾ ਪਤਾ ਨਹੀਂ। ਘਰਾਂ ਵਿੱਚ ਨਲਕੇ, ਟੂਟੀਆਂ, RO ਲੱਗ ਜਾਣ ਕਾਰਨ ਪਿੰਡਾਂ ਵਿੱਚੋਂ ਖੂਹ ਬਿਲਕੁਲ ਅਲੋਪ ਹੋ ਚੁੱਕੇ ਹਨ ਅਤੇ ਖੂਹ ਦੇ ਅਲੋਪ ਹੋ ਜਾਣ ਨਾਲ ਹੀ ਬੋਕੇ ਵੀ ਅਲੋਪ ਹੋ ਗਏ ਹਨ, ਜਿਸ ਕਰਕੇ ਇਹਨਾਂ ਬਾਰੇ ਅੱਜ ਕੱਲ੍ਹ ਬਹੁਤੇ ਲੋਕਾਂ ਨੂੰ ਪਤਾ ਵੀ ਨਹੀਂ। ਧੰਨਵਾਦ।